ਕੀ ਸਲਾਹ ਕਰਨੀ ਤੂੰ ਮੇਰੇ ਨਾਲ? ਕੀ ਮੇਰਾ ਸਿਰ ਖਾਦਾ ਤੂੰ?
ਉਹ ਮੈਂ ਕਹਿਣੀ ਆ ਵੀ ਸਾਡੀ ਸਕੂਟਰੀ ਪੁਰਾਣੀ ਹੋ ਗਈ ਆ, ਨਵੀਂ ਲੈ ਲਈਏ।
ਅੱਛਾ, ਨਵੀਂ ਕਢਾ ਦਾਂ ਤੈਨੂੰ ਸਕੂਟਰੀ ਹੈ?
ਆਹੋ ਆਹੋ।
ਹੋਰ ਸੇਵਾ ਕੋਈ?
ਮੈਂ ਇੱਕ ਹੋਰ ਸਲਾਹ ਦੇਣੀ ਸੀ ਤੁਹਾਨੂੰ।
ਹੂੰ।
ਸੋਨਾ ਬੜਾ ਮਹਿੰਗਾ ਹੋਣ ਡਿਆ ਵਾ, ਅੱਗੇ ਲਿਆ ਨਹੀਂ ਜਾਣਾ, ਮੈਨੂੰ ਇੱਕ ਸੋਨੇ ਦਾ ਹਾਰ ਵੀ ਬਣਾ ਦਿਓ।
ਅੱਛਾ, ਹਾਰ ਬਣਾ ਦਾਂ ਸੋਨੇ ਦਾ ਹੈ?
ਹਾਂ।
ਤੇ ਮੇਰੇ ਸਾਲੇ ਦੀ ਗੱਲਾਂ ਤੇ ਐਂ ਕਰਦੀ ਮੇਰੇ ਨਾਲ ਜਿੱਦਾਂ ਵਿਜੇ ਮਾਲੀਆ ਨਾਲ ਵਿਆਹੀ ਹੁੰਦੀ ਹੈ। ਨੂੰ ਹੁਣ ਬਣਾ ਦੂ ਰਾਣੀ ਹਾਰ ਤੈਨੂੰ। ਕਿੱਥੋਂ ਲੈ ਲਾਂਗੇ ਸਕੂਟਰੀ ਆਪਾਂ, ਕਿੱਥੋਂ ਬਣਾ ਲਾਂਗੇ ਸੋਨਾ? ਮੈਂ ਤਾਂ ਫੀਡ ਵਾਲੇ ਤੋਂ ਦੇਣੇ ਦੋ ਹਜ਼ਾਰ ਰੁਪਈਆ, ਮੈਨੂੰ ਤੇ ਉਹ ਨਹੀਂ ਲੱਭਣ ਦਿਆ। ਗੱਲਾਂ ਮਾਰਨ ਦਾ ਹੀ ਮਰਨ।
ਉਹ ਯਾਰ, ਮੇਰੇ ਕੋਲ ਇੱਕ ਸਕੀਮ ਹੈ ਨਾ।
ਆਹ, ਐਡੀ ਤੂੰ ਕਿਤੇ ਸਕੀਮੂ, ਬੈਠੀ ਰਹਿ ਚੁੱਪ ਕਰਕੇ।
ਉਹ ਮੇਰੀ ਗੱਲ ਸੁਣੋ, ਆਪਾਂ ਬੈਂਕ ਤੋਂ ਕ੍ਰੈਡਿਟ ਕਾਰਡ ਬਣਾ ਲੈਂਦੇ ਹਾਂ, ਉਹ ਤੋਂ ਲੈ ਲੈਂਦੇ ਸਕੂਟਰੀ।
ਕਿਹੜਾ ਕ੍ਰੈਡੂ ਕਾਰਡ?
ਉਹ ਬੈਂਕ ਤੋਂ ਬਣ ਜਾਂਦਾ ਵਾ ਕਾਰਡ।
ਉਹ ਕੀ ਕਰ ਦੂ?
ਉਹ ਤੋਂ ਲੈ ਲੈਣੇ, ਉਹ ਤੋਂ ਮਿਲ ਜਾਣੀ ਸਕੂਟਰੀ।
ਤੇ ਬੈਂਕ ਨੂੰ ਕੋਈ ਨਹੀਂ ਦੇਣਾ ਆਪਾਂ, ਹਨਾ?
ਨਾ, ਫ੍ਰੀ।
ਆਹ, ਤੇਰੀ ਭੂਆ ਦਾ ਬੈਂਕ ਆ ਨਾ ਤੇਰੀ ਦਾ, ਫ੍ਰੀ ਕੌਣ ਦੇ ਦੂ ਤੈਨੂੰ ਪੈਸੇ?
ਉਹ ਯਾਰ, ਬਾਅਦ ਚ ਕਿਸ਼ਤਾਂ ਬਣ ਜਾਂਦੀਆਂ ਵਾ।
ਹਾਂ, ਇੱਥੇ ਆ ਨਾ, ਤੇ ਕਿਸ਼ਤਾਂ ਕੌਣ ਭਰੂ?
ਤੁਸੀਂ ਭਰੋਗੇ, ਹੋਰ ਕੌਣ ਭਰੂਗਾ?
ਸ਼ਾਬਾਸ਼, ਮੈਂ ਭਰੂੰ ਕਿਸ਼ਤਾਂ ਹਨਾ? ਮੇਰੇ ਚਿੱਤੜਾ ਨੋਟ ਲੱਗਦਾ।